Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਪਿੰਡ ਮੰਨਣ ਦਾ ਲਾਈਵ ਜਿਹੜਾ ਵਾ ਸ਼ੁਭ ਯਾਤਰਾ ਦਿਖਾ ਰਹੇ ਹਾਂ।
ਸਾਡੇ ਉਹ ਦੁਕਾਨਦਾਰ ਜਿਹੜੇ ਘਰਾਂ ਵਾਲੇ ਵਾਸਤੇ ਵੀ ਪ੍ਰਾਰਥਨਾ ਕਰਦੇ ਆ ਪ੍ਰਭੂ ਯਿਸੂ ਮਸੀਹ ਜੀ ਤੇ ਸਾਲ ਵੱਡਾ ਦਿਨ ਜਿਹੜਾ ਘਰਾਂ
ਪਿੰਡ ਮੰਨਣਾ ਵੱਲੋਂ ਸ਼ੁਭ ਯਾਤਰਾ ਹਰ ਸਾਲ ਦੀ ਤਰ੍ਹਾਂ ਅੱਜ ਵੀ ਐਤਕੀ ਕਰਵਾਈ ਜਾ ਰਹੀ ਆ।
ਉਹ ਸਵਰਗਾਂ ਦੇ ਵਿੱਚ ਬਣਦਾ ਜੋ ਧਰਤੀ ਤੇ ਬਣਦੇ, ਤਾਲਿਬ ਹਾਂ ਯੇਸੂ ਦੇ, ਉਸੇ ਨੂੰ ਮੰਨਦੇ। ਉਹ ਸਵਰਗਾਂ ਦੇ ਵਿੱਚ ਬਣਦਾ ਜੋ ਧਰਤੀ ਤੇ ਬਣਦੇ, ਨੂੰ ਦਿੰਦੇ ਹਾਂ।
ਇਹ ਹਰ ਸਾਲ ਬੜੀ ਧੂਮਧਾਮ ਨਾਲ ਇਹ ਸ਼ੁਭ ਯਾਤਰਾ ਕੱਢੀ ਜਾਂਦੀ ਹੈ।